ਸਤਿ ਸ੍ਰੀ ਅਕਾਲ ਜੀ, ਮੈਂ ਹਰਪ੍ਰੀਤ ਸਿੰਘ ਤੁਹਾਡੇ ਨਾਲ ਇੱਕ ਨਵੀਂ ਖਬਰ ਸਾਂਝੀ ਕਰਨਾ ਚਾਹ ਰਿਹਾ। ਨਵੀਂ ਖਬਰ ਇਹ ਸੀ ਬਾਈ ਜੀ, ਕੁਝ ਦਿਨ ਪਹਿਲਾਂ ਇੱਕ ਅੰਟਾਰੀਓ ਦੇ ਵਿੱਚ ਨਵੇਂ ਉਮਰ ਦੇ ਮੁੰਡਿਆਂ ਨੇ ਦਾੜ ਦਾੜ ਫਾਇਰਿੰਗ ਕੀਤੀ ਵੈਪਨਾਂ ਨਾਲ। ਅਲੱਗ-ਅਲੱਗ ਟਾਈਪ ਦੀਆਂ ਮਹਿੰਗੀਆਂ ਗੰਨਾਂ ਸੀਗੀਆਂ, ਜੋ ਕਿ ਇੱਥੇ ਮਨਜ਼ੂਰੀ ਨਹੀਂ ਹੈਗੀ। ਤੁਸੀਂ ਕਿਤੇ ਵੀ ਖੁੱਲ੍ਹੇ ਥਾਂ 'ਚ ਫਾਇਰਿੰਗ ਨਹੀਂ ਕਰ ਸਕਦੇ, ਚਾਹੇ ਤੁਹਾਡੇ ਲਵੇ ਲਾਇਸੈਂਸ ਹੈ ਜਾਂ ਨਹੀਂ। ਅਤੇ ਇਹਦੀ ਜਗ੍ਹਾ ਅਲੱਗ-ਅਲੱਗ ਜਗ੍ਹਾ 'ਤੇ ਕਲੱਬ ਬਣੇ ਹੁੰਦੇ ਨੇ, ਸ਼ੂਟਿੰਗ ਵਾਲੀਆਂ ਜਗ੍ਹਾ ਬਣੀਆਂ ਹੁੰਦੀਆਂ ਨੇ। ਤੁਸੀਂ ਉੱਥੇ ਜਾ ਕੇ ਲਾ ਲਓ ਇਹਦੀ ਇੱਕ ਕਹਿ ਲਓ ਮਜ਼ਾ ਕਹਿ ਲਓ ਜਾਂ ਸ਼ੂਟ ਕਰ ਸਕਦੇ ਹੋ ਉੱਥੇ ਆਪਦੀ ਵੈਪਨ, ਪਰ ਖੁੱਲ੍ਹੀ ਜਗ੍ਹਾ 'ਤੇ ਕਿਤੇ ਵੀ ਨਹੀਂ ਕਰ ਸਕਦੇ। ਹੁਣ ਉਹਦੇ ਵਿੱਚ ਬਾਈ ਜੀ ਉਹ ਦੱਸਿਆ ਜਾ ਰਿਹਾ ਕਿ ਉਹਨਾਂ ਨੇ ਇੱਕ ਬ੍ਰਿਜ 'ਤੇ ਖੜ੍ਹ ਕੇ ਬਹੁਤ ਜ਼ਿਆਦਾ ਫਾਇਰ ਕੱਢੇ ਨੇਗੇ ਅਤੇ ਜਿਹੜੇ ਵੈਪਨ ਸੀਗੇ ਬਹੁਤ ਜ਼ਿਆਦਾ ਵੈਪਨ ਸੀਗੇ, ਤਕਰੀਬਨ 19 ਵੈਪਨ ਦੱਸੇ ਜਾ ਰਹੇ ਨੇ ਅਤੇ ਮਹਿੰਗੇ ਵੀ ਬਹੁਤ ਸੀਗੇ। ਜਿਹੜੀ ਉਹਨਾਂ ਕੋਲ ਗੱਡੀ ਸੀ ਕਹਿੰਦੇ ਉਹ ਤਾਂ ਕੁਛ ਵੀ ਨਹੀਂ, ਵੈਪਨ ਜ਼ਿਆਦਾ ਮਹਿੰਗੇ ਨੇ। ਅਤੇ ਹੁਣ ਆ ਰਿਹਾ ਬਾਈ ਜੀ, ਪੁਲਿਸ ਨੇ ਇੱਕ ਬਿਆਨ ਜਾਰੀ ਕਰ ਦਿੱਤਾ ਕਿ ਭਾਈ ਇਹ ਬੱਚੇ ਜਿਹੜੇ ਵੀ ਬੰਦੇ ਫਾਇਰਿੰਗ ਕਰ ਰਹੇ ਨੇ, ਚਾਹੇ ਉਹ ਫਾਇਰਿੰਗ ਕਰ ਰਹੇ ਨੇ ਜਾਂ ਵੀਡੀਓ ਦੇ ਉਹਨਾਂ ਨਾਲ ਖੜ੍ਹੇ ਨੇ, ਉਹਨਾਂ 'ਤੇ ਸਾਰਿਆਂ 'ਤੇ ਇੱਕੋ ਧਾਰਾ ਦਾ ਕੇਸ ਚੱਲੂਗਾ, ਚਾਹੇ ਬੰਦਾ ਨਾਲ ਖੜ੍ਹਿਆ ਉਹਨੇ ਕਹਿ ਲਓ ਫਾਇਰਿੰਗ ਕੱਢੀ ਆ ਜਾਂ ਨਾ ਕੱਢੀ ਆ, ਪਰ ਕੇਸ ਉੱਡਾ ਹੀ ਲੱਗੂ ਜਿਹੜਿਆਂ ਨੇ ਫਾਇਰਿੰਗ ਕੱਢੀ ਆ ਉਹਨਾਂ ਦੇ ਬਰੋਬਰ ਦਾ, ਕਿਉਂਕਿ ਉਹ ਇੱਕ ਗਰੁੱਪ 'ਚ ਮੰਨੇ ਜਾਣਗੇ ਵੀ ਤੁਸੀਂ ਨਾਲ ਸੀਗੇ। ਫਿਰ ਪੁਲਿਸ ਨੇ ਇਹ ਬਿਆਨ ਜਾਰੀ ਕੀਤਾ ਕਿ ਉਹ ਬੰਦੇ ਜਿੱਥੇ ਵੀ ਦਿਖਦੇ ਨੇ ਜਾਂ ਤੁਸੀਂ ਉਹਨੂੰ ਜਾਣਦੇ ਹੋ ਜਾਂ ਦਿਖਦੇ ਨੇ, ਤੁਰੰਤ ਸਾਨੂੰ ਕਾਲ ਕਰ ਦਿਓ ਤਾਂ ਅਸੀਂ ਜਲਦੀ ਉਹਨਾਂ ਨੂੰ ਫੜ ਸਕੀਏ। ਅਤੇ ਹੁਣ ਉਹਨਾਂ ਨੂੰ ਫੜਨ ਤੋਂ ਬਾਅਦ ਇਹ ਹੈਗਾ, ਜੇ ਉਹ ਵਰਕ ਪਰਮਿਟ 'ਤੇ ਆਏ ਨੇ ਕਹਿ ਲਓ ਜਾਂ ਸਟੂਡੈਂਟ ਆਏ ਨੇ ਜਾਂ ਉਹਨਾਂ ਕੋਲੇ PR card ਹੈਗਾ, ਤਾਂ ਉਹਨਾਂ ਦਾ ਕਾਨੂੰਨ ਦੇ ਤਹਿਤ ਇਹ ਦੱਸਿਆ ਜਾ ਰਿਹਾ ਕਿ ਉਹਨਾਂ ਦਾ PR card cancel ਕਰ ਦਿੱਤਾ ਜਾਊਗਾ, ਜੇ ਪਰਮਿਟ ਆ ਤਾਂ ਪਰਮਿਟ ਕੈਂਸਲ ਕਰ ਦਿੱਤਾ ਜਾਊਗਾ। ਹੋ ਸਕਦਾ ਆਫੀਸਰ ਦੇ ਮੂਡ ਦੇ ਉੱਤੇ ਡਿਪੈਂਡ ਆ ਉਹਨਾਂ ਨੂੰ ਕਿੰਨੇ ਸਾਲ ਦੀ ਸਜ਼ਾ ਹੋਊਗੀ ਅਤੇ ਉਹਨਾਂ ਨੂੰ ਡਾਇਰੈਕਟ Deport ਕੀਤਾ ਜਾਊਗਾ ਆਪਦੇ ਦੇਸ਼ ਇੰਡੀਆ। ਅਤੇ ਜੇ ਕੋਈ ਇੱਥੋਂ ਦਾ ਹੈਗਾ ਸਿਟੀਜ਼ਨਸ਼ਿਪ ਆ ਤਾਂ ਸਜ਼ਾ ਉਹਨੂੰ ਵੀ ਓਨੀ ਹੋਣੀ ਆ, ਆਫੀਸਰ ਦੇ ਮੂਡ ਦੇ ਉੱਤੇ ਆ, 10 ਸਾਲ ਦੀ, 5 ਸਾਲ ਦੀ ਜਾਂ 8 ਸਾਲ ਦੀ। ਉਹ ਆਫੀਸਰ ਆ, ਉਹਦੇ ਜੋ ਵੀ ਵੈਪਨ ਨੇਗੇ, ਲਾਇਸੈਂਸ ਆ ਉਹਦਾ, ਉਹ ਵੀ ਜ਼ਬਤ ਕਰੂਗਾ, ਉਹਦੇ ਉੱਤੇ ਜੁਰਮਾਨਾ ਵੀ ਪਾ ਸਕਦਾ ਅਤੇ ਅਗਲੀ ਵਾਰੀ ਉਹ 'ਤੇ ਫੁੱਲ ਪਾਬੰਦੀਆਂ ਵੀ ਲਾ ਸਕਦਾ। ਇਹ ਕਹਿੰਦੇ ਇੱਕ ਬਹੁਤ ਵੱਡਾ ਜੁਰਮ ਆ ਖੁੱਲ੍ਹੇਆਮ ਗੋਲੀਆਂ ਚਲਾਉਣੀਆਂ। ਅਤੇ ਇਹਦੇ ਨਾਲ ਬਾਈ ਜੀ ਇੱਕ ਜਿੱਦਾਂ ਕਹਿ ਲਓ ਪ੍ਰਵਾਸੀ ਆ, ਆਪਾਂ ਤਾਂ ਪ੍ਰਵਾਸੀ ਆ, ਬਾਹਰਲੇ ਮੁਲਕਾਂ ਤੋਂ ਇੱਥੇ ਕੰਮ ਕਰਨ ਆਏ ਆਪਦੇ ਦੇਸ਼ ਦੇ ਵਿੱਚੋਂ ਐਡੀ ਦੂਰ, ਅਤੇ ਪਹਿਲੀ ਬਹੁਤ ਬਦਨਾਮ ਸੀਗੇ, ਕਿਉਂਕਿ ਇੱਥੋਂ ਦੀ ਜਿਹੜੀ ਇੱਕ ਕਹਿ ਲਓ ਇੰਡਸਟਰੀ ਹਿੱਲੀ ਪਈ ਆ ਅੱਜ ਦੇ ਟਾਈਮ 'ਚ। ਇੱਥੋਂ ਦੇ ਲੋਕਲ ਬੰਦਿਆਂ ਨੂੰ ਕੰਮ ਨਹੀਂ ਮਿਲ ਰਿਹਾ, ਆਪਣੇ ਜਿਹੜੇ ਬੰਦੇ ਨੇ ਉਹ ਘੱਟ ਪੇ 'ਚ ਵੀ ਕੰਮ ਕਰ ਰਹੇ ਨੇ। ਜਿੱਦਾਂ ਆਪਣੇ ਕਹਿ ਲਓ ਬਿਹਾਰੀ ਆਉਂਦੇ ਨੇ, ਉਹ ਘੱਟ 'ਚ ਵੀ ਮੰਨ ਜਾਂਦੇ ਆ। ਜਦੋਂ ਬਈ ਕੰਮ ਨਹੀਂ ਹੁੰਦਾ, ਅਗਲਾ ਕਹਿੰਦਾ ਬਾਹਰੋਂ ਆਏ ਆ, ਚਲੋ 2 ਰੁਪਏ ਕਮਾ ਕੇ ਲੈ ਜਾਂਗੇ। ਤਾਂ ਇੱਥੇ ਲੋਕਲ ਬੰਦਿਆਂ ਨੂੰ ਕੰਮ ਨਹੀਂ ਮਿਲ ਰਿਹਾ। ਲੋਕਲ ਬੰਦੇ ਇੱਥੋਂ ਦੇ ਦੇਸ਼ ਦੇ ਜਿਹੜੇ ਵਸਨੀਕ ਨੇ, ਉਹ ਬਈ ਆਪਣੇ ਬਾਹਰਲੇ ਮੁਲਕਾਂ ਵਾਲਿਆਂ 'ਤੇ ਬਹੁਤ ਲੱਗਦੇ ਨੇ। ਕਹਿੰਦੇ ਵੀ ਇਹਨਾਂ ਨੇ ਆ ਕੇ ਸਾਡਾ ਕਿੱਤਾ ਖਰਾਬ ਕਰਤਾ, ਸਾਡੀਆਂ ਜਵਾਕਾਂ ਨੂੰ ਜੋਬ ਨਹੀਂ ਮਿਲਦੀ, ਪਹਿਲਾਂ ਮਿਲਦੀ ਸੀ, ਹੁਣ ਅੱਜ ਦੇ ਟਾਈਮ 'ਚ ਜੋਬ ਨਹੀਂ ਮਿਲਦੀ। ਉਹ ਲੱਗਦੇ ਨੇ ਫੁੱਲ।
ਤੇ ਉਹਨਾਂ ਨੂੰ ਇੱਕ ਨਵਾਂ ਮੁੱਦਾ ਹਥਿਆ ਗਿਆ। ਇਹਦੇ ਨਾਲ ਬਹੁਤ ਇਫੈਕਟ ਪੈਂਦਾ ਬਾਈ ਜੀ, ਜਿੱਦਾਂ ਅੱਗੇ ਜਵਾਕਾਂ ਨੂੰ ਪੀਆਰਾਂ ਮਿਲਣੀਆਂ, ਉਹਦੇ ਉੱਤੇ ਵੀ ਬਹੁਤ ਇਫੈਕਟ ਪੈਂਦਾ, ਕਿਉਂਕਿ ਜਦੋਂ ਇੱਥੋਂ ਦੇ ਲੋਕਲ ਲੋਕ ਨੇ ਸਰਕਾਰ ਦੇ ਉੱਤੇ ਪ੍ਰੈਸ਼ਰ ਪਾਉਂਦੇ ਨੇ, ਸਰਕਾਰ ਨੇ ਤਾਂ ਉਹਨਾਂ ਦੇ ਹਿੱਤ ਦੇ ਵਿੱਚ ਫੈਸਲਾ ਲੈਣਾ ਨਾ ਵੀ ਸਾਡੇ ਲੋਕਲ ਬੰਦਿਆਂ ਨਾਲ ਵੀ ਗਲਤ ਨਾ ਹੋਵੇ। ਤੇ ਇਹਦੇ ਨਾਲ ਬਈ ਇੱਕ ਕਹਿ ਲਓ ਪੂਰਾ ਹੀ ਸਿਸਟਮ ਦੇਖਣ ਲੱਗ ਗਿਆ ਦਾ ਉਹ ਬੱਚਿਆਂ ਦੀ ਨਿਗਾਹ ਤਰ ਵੀ ਇਹਨਾਂ ਨੂੰ ਆਪਾਂ ਨੂੰ ਪੀਆਰ ਨਹੀਂ ਦੇਣੀ ਚਾਹੀਦੀ ਜਾਂ ਇੱਥੇ ਲਾ ਲਓ ਵੀ ਹੋਰ ਕੁਝ ਕਰਨਾ ਨਹੀਂ ਚਾਹੀਦਾ। ਤੇ ਬਾਕੀ ਅਗਲੀ ਵੀਡੀਓ ਲੈ ਕੇ ਫੇਰ ਜਲਦ ਹਾਜ਼ਰ ਆਉਂਦੇ ਆ ਬਾਈ ਜੀ। ਸਤਿ ਸ਼੍ਰੀ ਅਕਾਲ ਵੀਡੀਓ ਦੇਖਣ।